2, 1, 9.
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. ਇਸ ਵਕਤ ਦੀ ਵੱਡੀ ਖਬਰ, ਗੈਂਗਸਟਰ ਹੋ ਰਿਹਾ ਹੈ, ਕਿੰਨਾ ਪੈਸਾ ਆ ਰਿਹਾ ਹੈ, ਕਿੰਨਾ ਪੈਸਾ ਜਾ ਰਿਹਾ ਹੈ। ਦੱਸ ਦਈਏ ਕਿ ਦਿੱਲੀ ਦਾ ਇੱਕ ਕਾਰੋਬਾਰੀ ਦੱਸਿਆ ਜਾ ਰਿਹਾ ਹੈ ਜੋ ਕਿ ਦੁਬਈ ਦੇ ਵਿੱਚ ਸੈਟਲ ਹੋ ਚੁੱਕਿਆ ਹੈ, ਲਾਰੈਂਸ ਬਿਸ਼ਨੋਈ ਦਾ ਬੇਹੱਦ ਕਰੀਬੀ ਹੈ ਤੇ ਉਸੇ ਦੇ ਇਸ਼ਾਰੇ ਤੇ ਕਾਰੋਬਾਰੀ ਦੁਬਈ ਦੇ ਵਿੱਚ ਬੈਠ ਕੇ ਐਪ ਚਲਾਉਂਦਾ ਹੈ ਤੇ ਇਸ ਕਾਰੋਬਾਰੀ ਦੀ ਪੰਜਾਬ ਦੇ ਵਿੱਚ ਬੈਠੇ ਕਈ ਸਿੰਗਰਾਂ ਦੇ ਨਾਲ ਚੰਗੀ ਜਾਣ ਪਛਾਣ ਹੈ। ਇਹ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਕਈ ਸਿੰਗਰ ਜੋ ਕਿ ਦੁਬਈ ਦੇ ਵਿੱਚ ਚੰਗਾ ਪੈਸਾ ਕਮਾ ਰਹੇ ਨੇ, ਉਹਨਾਂ ਦਾ ਪੈਸਾ ਵੀ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਬਹੁਤ ਵੱਡੀ ਖਬਰ, ਕਿਉਂਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ ਉਸ ਵਕਤ ਲਾਰੈਂਸ ਬਿਸ਼ਨੋਈ ਦੇ ਨਾਲ ਸੰਬੰਧ ਹੋਣ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ, ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਈ ਗਾਇਕ ਨੇ ਜੋ ਕਿ ਲਾਰੈਂਸ ਬਿਸ਼ਨੋਈ ਦੇ ਸੰਪਰਕ ਤੇ ਨੇ। ਸੋ ਇੱਕ ਹੋਰ ਵੱਡਾ ਖੁਲਾਸਾ ਹੋਇਆ ਜੋ ਦਿੱਲੀ ਪੁਲਿਸ ਨੇ ਕੀਤਾ ਹੈ ਤੇ ਭਾਰਤੀ ਏਜੰਸੀਆਂ ਹੁਣ ਜਾਂਚ ਦੇ ਵਿੱਚ ਲੱਗ ਗਈਆਂ ਨੇ ਕਿ ਇਸ ਗੇਮਿੰਗ ਐਪ ਦੇ ਵਿੱਚ ਦੁਬਈ ਦੇ ਵਿੱਚ ਬੈਠੇ ਕੁਝ ਸਿੰਗਰਸ ਨੇ ਜੋ ਕਿ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਦਾ ਵੀ ਪੈਸਾ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ। ਦੱਸ ਦਈਏ ਕਿ ਮਹਾਦੇਵ ਬੇਟਿੰਗ ਐਪ ਤਾਂ ਤੁਹਾਨੂੰ ਪਤਾ ਹੀ ਹੋਣਾ, ਜਿਸ ਨੂੰ ਲੈ ਕੇ ਜਿਸ ਦੇ ਸੰਚਾਲਕਾਂ ਨੂੰ ਦੁਬਈ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਸੋ ਉਸੀ ਮਹਾਦੇਵ ਐਪ ਤੋਂ ਲਾਰੈਂਸ ਬਿਸ਼ਨੋਈ ਨੂੰ ਇਹ ਆਈਡੀਆ ਆਇਆ ਹੈ ਕਿ ਆਨਲਾਈਨ ਗੇਮਿੰਗ ਐਪ ਬਣਾਈ ਜਾਵੇ। ਦੱਸ ਦਈਏ ਕਿ ਮਹਾਦੇਵ ਐਪ ਦੇ ਸੰਚਾਲਕਾਂ ਨੂੰ ਵੀ ਪੈਸਿਆਂ ਦੀ ਜੋ ਫਿਰੌਤੀ ਦੀ ਮੰਗ ਹੈ ਲਾਰੈਂਸ ਬਿਸ਼ਨੋਈ ਵੱਲੋਂ ਕੀਤੀ ਗਈ ਸੀ। ਕਰੋੜਾਂ ਦੀ ਕਮਾਈ ਲਾਰੈਂਸ ਬਿਸ਼ਨੋਈ ਨੇ ਕਮਾਈ ਹੈ, ਜਿਸ ਦਾ ਖੁਲਾਸਾ ਉਸਨੇ ਖੁਦ ਆਪਣੇ ਇੰਟਰਵਿਊ ਦੇ ਵਿੱਚ ਵੀ ਕੀਤਾ ਸੀਗਾ। ਔਰ ਫਿਲਹਾਲ ਜੋ ਮਹਾਦੇਵ ਐਪ ਬਣਾਈ ਗਈ ਸੀ ਉਸ ਦਾ ਜੋ ਡਿਜ਼ਾਈਨਰ ਸੀਗਾ, ਜਿਸ ਨੇ ਉਹ ਐਪ ਡਿਜ਼ਾਈਨ ਕੀਤੀ ਸੀ, ਉਹ ਈਡੀ ਦੀ ਗ੍ਰਿਫਤ ਵਿੱਚ ਨੇ। ਸੋ ਲਾਰੈਂਸ ਬਿਸ਼ਨੋਈ ਦੇ ਨਾਲ ਸਾਬਰਮਤੀ ਜੇਲ੍ਹ ਦੇ ਵਿੱਚ ਉਹ ਬੰਦ ਹੈ ਔਰ ਇਸੀ ਐਪ ਨੂੰ ਪ੍ਰਮੋਟ ਕਰਨ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਨੂੰ ਦਿੱਤੀ ਗਈ ਸੀ। ਦੱਸ ਦਈਏ ਕਿ ਲੰਬੇ ਅਰਸੇ ਤੋਂ ਕਰੀਬ 3 ਤੋਂ 4 ਮਹੀਨੇ ਦੱਸੇ ਜਾ ਰਹੇ ਨੇ ਕਿ ਦੁਬਈ ਤੋਂ ਇਹ ਜੋ ਐਪ ਹੈ ਆਪਰੇਟ ਹੋ ਰਹੀ ਹੈ ਤੇ ਸੱਟੇ ਦੇ ਬਾਜ਼ਾਰ ਦੀ ਦੁਨੀਆ ਦੇ ਵਿੱਚ ਇਹ ਜੋ ਐਪ ਹੈ ਉਹ ਕੰਮ ਕਰ ਰਹੀ ਹੈ। ਦੱਸ ਦਈਏ ਰਾਜਸਥਾਨ, ਗੁਜਰਾਤ, ਦਿੱਲੀ ਦੇ ਕਈ ਵੱਡੇ ਵੱਡੇ ਬੁਕੀ ਨੇ ਜੋ ਕਿ ਭਾਰਤ ਦੇ ਵਿੱਚ ਐਪ ਨੂੰ ਪ੍ਰਮੋਟ ਕਰ ਰਹੇ ਨੇ, ਕਿਉਂਕਿ ਕੰਪਨੀ ਵਜੋਂ ਇਹ ਐਪ ਕੰਮ ਕਰਦੀ ਹੈ। ਲਾਰੈਂਸ ਬਿਸ਼ਨੋਈ ਵੱਲੋਂ ਇਹਨਾਂ ਬੁਕੀਜ਼ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਭਾਰਤ ਦੇ ਵਿੱਚ ਜੇਕਰ ਕਿਸੇ ਨੂੰ ਸੱਟਾ ਲਗਵਾਉਣਾ ਹੈ ਤਾਂ ਇਸੀ ਐਪ ਦੇ ਜ਼ਰੀਏ ਹੀ ਤੁਸੀਂ ਲਗਵਾਉਣਾ ਹੈ। ਸੋ ਦਿੱਲੀ ਪੁਲਿਸ ਦੇ ਨਾਲ ਨਾਲ ਭਾਰਤ ਦੀ ਦੂਜੀ ਜਾਂਚ ਏਜੰਸੀਆਂ ਨੇ ਵੀ ਬਿਸ਼ਨੋਈ ਦੇ ਗੇਮਿੰਗ ਐਪ ਨੂੰ ਲੈ ਕੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਕੋਲ ਪੂਰੀ ਜਾਣਕਾਰੀ ਔਰ ਦਿੱਲੀ ਪੁਲਿਸ ਦੇ ਸੂਤਰਾਂ ਨੇ ਇਹ ਖਬਰ ਵੀ ਦੱਸੀ ਹੈ ਕਿ ਦਿੱਲੀ ਦਾ ਇੱਕ ਕਾਰੋਬਾਰੀ ਹੈ ਜੋ ਕਿ ਲਾਰੈਂਸ ਦਾ ਕਰੀਬੀ ਹੈ, ਦੁਬਈ ਦੇ ਵਿੱਚ ਉਹ ਬੈਠਾ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਉਹ ਐਪ ਨੂੰ ਚਲਾ ਰਿਹਾ ਹੈ ਤੇ ਪੰਜਾਬ ਦੇ ਕੁਝ ਸਿੰਗਰਸ ਨੇ ਜੋ ਕਿ ਇਸ ਕਾਰੋਬਾਰੀ ਦੇ ਬੇਹੱਦ ਕਰੀਬੀ ਨੇ ਔਰ ਉਹਨਾਂ ਦਾ ਵੀ ਪੈਸਾ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਵੱਡੀ ਖਬਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ।
ਅਕਾਲ, ਵੇਖ ਰਹੇ ਹੋ ਤੁਸੀਂ on air ਇਸ ਵਕਤ ਦੀ ਵੱਡੀ ਖਬਰ। ਗੈਂਗਸਟਰ ਲਾਰੈਂਸ ਬਿਸ਼ਨੋਈ ਇੱਕ ਗੇਮਿੰਗ ਐਪ ਲੈ ਕੇ ਆਇਆ ਹੈ, ਬੈਟਿੰਗ ਐਪ, ਜਿਸ ਦੇ ਜ਼ਰੀਏ ਸੱਟਾ ਬਾਜ਼ਾਰ ਦੇ ਵਿੱਚ ਹੁਣ ਕਾਲੀ ਕਮਾਈ ਲਾਰੈਂਸ ਬਿਸ਼ਨੋਈ ਵੱਲੋਂ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਬਰਮਤੀ ਜੇਲ੍ਹ ਦੇ ਵਿੱਚ ਬੈਠ ਕੇ ਲਾਰੈਂਸ ਇਸ ਐਪ ਤੇ ਪੂਰੀ ਪੂਰੀ ਨਜ਼ਰ ਰੱਖ ਰਿਹਾ ਹੈ ਤੇ ਭਾਰਤੀ ਏਜੰਸੀਆਂ ਹੁਣ ਇਸ ਦੀ ਜਾਂਚ ਦੇ ਵਿੱਚ ਵੀ ਲੱਗ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦੁਬਈ ਦੇ ਵਿੱਚ ਬੈਠ ਕੇ ਕੁਝ ਲੋਕ ਨੇ ਜੋ ਗੈਂਗਸਟਰਸ ਵੀ ਨੇ ਔਰ ਜਿਨ੍ਹਾਂ ਦਾ ਪੈਸਾ ਵੀ ਇਸ ਬੈਟਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਦੁਬਈ ਦੇ ਵਿੱਚ ਬੈਠ ਕੇ ਇਹ ਸਾਰਾ ਕਾਲਾ ਕਾਰਨਾਮਾ ਇਸ ਗੇਮਿੰਗ ਐਪ ਦੇ ਜ਼ਰੀਏ ਚੱਲ ਰਿਹਾ ਔਰ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਨੇ ਕ੍ਰਾਈਮ ਦੀ ਦੁਨੀਆ ਦੇ ਕਮਾਏ ਸਾਰੇ ਪੈਸੇ ਨੂੰ ਇਸ ਗੇਮਿੰਗ ਐਪ ਦੇ ਵਿੱਚ ਨਿਵੇਸ਼ ਕਰ ਦਿੱਤਾ ਹੈ। ਸੋ ਭਾਰਤੀ ਏਜੰਸੀਆਂ ਹੁਣ ਇਸ ਦੀ ਜਾਂਚ ਦੇ ਵਿੱਚ ਲੱਗ ਗਈਆਂ ਨੇ ਤੇ ਵੱਡਾ ਖੁਲਾਸਾ ਹੋਇਆ ਹੈ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਹੁਣ ਸੱਟੇਬਾਜ਼ੀ ਤੋਂ ਕਮਾਈ ਕਰੇਗਾ, ਕਿਉਂਕਿ ਇਸ ਕ੍ਰਾਈਮ ਕੰਪਨੀ ਨੇ ਆਨਲਾਈਨ ਗੇਮਿੰਗ ਐਪ ਸ਼ੁਰੂ ਕਰ ਦਿੱਤੀ ਔਰ ਦੁਬਈ ਦੇ ਵਿੱਚੋਂ ਇਹ ਗੇਮਿੰਗ ਐਪ ਜੋ ਹੈ ਆਪਰੇਟ ਹੁੰਦੀ ਹੈ। ਦੱਸ ਦਈਏ, ਗੁਜਰਾਤ, ਰਾਜਸਥਾਨ ਤੇ ਦਿੱਲੀ ਦੇ ਵਿੱਚ ਵੱਡੇ ਵੱਡੇ ਬੁਕੀਜ਼ ਨੇ ਜੋ ਇਸ ਦੇ ਮੁੱਖ ਰੂਪ ਤੇ ਕੰਮ ਕਰਦੇ ਨੇ। ਸੋ ਦੱਸਦੇ ਨੇ ਕਿ ਕਰੋੜਾਂ ਰੁਪਈਆ ਜੋ ਕਿ ਕ੍ਰਾਈਮ ਦੀ ਦੁਨੀਆ ਤੋਂ ਕਮਾਇਆ ਹੈ ਲਾਰੈਂਸ ਬਿਸ਼ਨੋਈ ਨੇ, ਹੁਣ ਗੇਮਿੰਗ ਐਪ ਦੇ ਵਿੱਚ ਲਾ ਦਿੱਤਾ ਹੈ। ਦਿੱਲੀ ਪੁਲਿਸ ਨੂੰ ਇਸ ਦੇ ਪੁਖਤਾ ਸਬੂਤ ਮਿਲ ਗਏ ਨੇ। ਰਾਜਸਥਾਨ, ਗੁਜਰਾਤ ਤੇ ਦਿੱਲੀ ਦੇ ਵੱਡੇ ਵੱਡੇ ਬੁੱਕੀ ਲਾਰੈਂਸ ਬਿਸ਼ਨੋਈ ਦੀ ਇਸ ਗੇਮਿੰਗ ਐਪ ਦੇ ਮੁੱਖ ਕਾਰਜਕਰਤਾ ਨੇ। ਸੋ ਦੱਸ ਦਈਏ, ਦੁਬਈ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਦੀ ਇਸ ਗੇਮਿੰਗ ਐਪ ਦਾ ਐਪਿਕ ਸੈਂਟਰ ਹੈ ਔਰ ਕੰਪਨੀ ਦੀ ਤਰਜ਼ ਤੇ ਇਹ ਪੂਰਾ ਕੰਮ ਹੁੰਦਾ ਔਰ ਇਸ ਦੀ ਜੋ ਜ਼ਿੰਮੇਵਾਰੀ ਹੈ ਲਾਰੈਂਸ ਨੇ ਆਪਣੇ ਕਰੀਬੀਆਂ ਨੂੰ ਸੌਂਪੀ ਹੈ, ਜਿਸ ਦੇ ਵਿੱਚ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਦਾ ਨਾਮ ਸਾਹਮਣੇ ਆ ਰਿਹਾ ਹੈ ਕਿ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਬੈਠ ਕੇ ਤੁਸੀਂ ਆਨਲਾਈਨ ਚੈੱਕ ਕਰੋ ਕਿ ਇਸ ਗੇਮਿੰਗ ਐਪ ਦੇ ਵਿੱਚ ਕਿਸ ਤਰੀਕੇ ਨਾਲ ਕੰਮ ਹੋ ਰਿਹਾ ਹੈ, ਕਿੰਨਾ ਪੈਸਾ ਆ ਰਿਹਾ ਹੈ, ਕਿੰਨਾ ਪੈਸਾ ਜਾ ਰਿਹਾ ਹੈ। ਦੱਸ ਦਈਏ ਕਿ ਦਿੱਲੀ ਦਾ ਇੱਕ ਕਾਰੋਬਾਰੀ ਦੱਸਿਆ ਜਾ ਰਿਹਾ ਹੈ ਜੋ ਕਿ ਦੁਬਈ ਦੇ ਵਿੱਚ ਸੈਟਲ ਹੋ ਚੁੱਕਿਆ ਹੈ, ਲਾਰੈਂਸ ਬਿਸ਼ਨੋਈ ਦਾ ਬੇਹੱਦ ਕਰੀਬੀ ਹੈ ਤੇ ਉਸੇ ਦੇ ਇਸ਼ਾਰੇ ਤੇ ਕਾਰੋਬਾਰੀ ਦੁਬਈ ਦੇ ਵਿੱਚ ਬੈਠ ਕੇ ਐਪ ਚਲਾਉਂਦਾ ਹੈ ਤੇ ਇਸ ਕਾਰੋਬਾਰੀ ਦੀ ਪੰਜਾਬ ਦੇ ਵਿੱਚ ਬੈਠੇ ਕਈ ਸਿੰਗਰਾਂ ਦੇ ਨਾਲ ਚੰਗੀ ਜਾਣ ਪਛਾਣ ਹੈ। ਇਹ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਕਈ ਸਿੰਗਰ ਜੋ ਕਿ ਦੁਬਈ ਦੇ ਵਿੱਚ ਚੰਗਾ ਪੈਸਾ ਕਮਾ ਰਹੇ ਨੇ, ਉਹਨਾਂ ਦਾ ਪੈਸਾ ਵੀ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਬਹੁਤ ਵੱਡੀ ਖਬਰ, ਕਿਉਂਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ ਉਸ ਵਕਤ ਲਾਰੈਂਸ ਬਿਸ਼ਨੋਈ ਦੇ ਨਾਲ ਸੰਬੰਧ ਹੋਣ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ, ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਈ ਗਾਇਕ ਨੇ ਜੋ ਕਿ ਲਾਰੈਂਸ ਬਿਸ਼ਨੋਈ ਦੇ ਸੰਪਰਕ ਤੇ ਨੇ। ਸੋ ਇੱਕ ਹੋਰ ਵੱਡਾ ਖੁਲਾਸਾ ਹੋਇਆ ਜੋ ਦਿੱਲੀ ਪੁਲਿਸ ਨੇ ਕੀਤਾ ਹੈ ਤੇ ਭਾਰਤੀ ਏਜੰਸੀਆਂ ਹੁਣ ਜਾਂਚ ਦੇ ਵਿੱਚ ਲੱਗ ਗਈਆਂ ਨੇ ਕਿ ਇਸ ਗੇਮਿੰਗ ਐਪ ਦੇ ਵਿੱਚ ਦੁਬਈ ਦੇ ਵਿੱਚ ਬੈਠੇ ਕੁਝ SINGERS ਨੇ ਜੋ ਕਿ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਦਾ ਵੀ ਪੈਸਾ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਦੱਸ ਦਈਏ ਕਿ ਮਹਾਦੇਵ ਬੈਟਿੰਗ ਐਪ ਤਾਂ ਤੁਹਾਨੂੰ ਪਤਾ ਹੀ ਹੋਣਾ, ਜਿਸ ਨੂੰ ਲੈ ਕੇ ਜਿਸ ਦੇ ਸੰਚਾਲਕਾਂ ਨੂੰ ਦੁਬਈ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਸੋ ਉਸੀ ਮਹਾਦੇਵ ਐਪ ਤੋਂ ਲਾਰੈਂਸ ਬਿਸ਼ਨੋਈ ਨੂੰ ਇਹ ਆਈਡੀਆ ਆਇਆ ਹੈ ਕਿ ਆਨਲਾਈਨ ਗੇਮਿੰਗ ਐਪ ਬਣਾਈ ਜਾਵੇ। ਦੱਸ ਦਈਏ ਕਿ ਮਹਾਦੇਵ ਐਪ ਦੇ ਸੰਚਾਲਕਾਂ ਨੂੰ ਵੀ ਪੈਸਿਆਂ ਦੀ ਜੋ ਫਿਰੌਤੀ ਦੀ ਮੰਗ ਹੈ, ਲਾਰੈਂਸ ਬਿਸ਼ਨੋਈ ਵੱਲੋਂ ਕੀਤੀ ਗਈ ਸੀ। ਕਰੋੜਾਂ ਦੀ ਕਮਾਈ ਲਾਰੈਂਸ ਬਿਸ਼ਨੋਈ ਨੇ ਕਮਾਈ ਹੈ, ਜਿਸ ਦਾ ਖੁਲਾਸਾ ਉਸਨੇ ਖੁਦ ਆਪਣੇ ਇੰਟਰਵਿਊ ਦੇ ਵਿੱਚ ਵੀ ਕੀਤਾ ਸੀਗਾ। ਔਰ ਫਿਲਹਾਲ ਜੋ ਮਹਾਦੇਵ ਐਪ ਬਣਾਈ ਗਈ ਸੀ, ਉਸ ਦਾ ਜੋ ਡਿਜ਼ਾਈਨਰ ਸੀਗਾ, ਜਿਸ ਨੇ ਉਹ ਐਪ ਡਿਜ਼ਾਈਨ ਕੀਤੀ ਸੀ, ਉਹ ਈਡੀ ਦੀ ਗ੍ਰਿਫਤ ਵਿੱਚ ਨੇ। ਸੋ ਲਾਰੈਂਸ ਬਿਸ਼ਨੋਈ ਦੇ ਨਾਲ ਸਾਬਰਮਤੀ ਜੇਲ੍ਹ ਦੇ ਵਿੱਚ ਉਹ ਬੰਦ ਹੈ ਔਰ ਇਸੀ ਐਪ ਨੂੰ ਪ੍ਰਮੋਟ ਕਰਨ ਦੀ ਗੇਮਿੰਗ ਐਪ ਨੂੰ ਲੈ ਕੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਕੋਲ ਪੂਰੀ ਜਾਣਕਾਰੀ ਔਰ ਦਿੱਲੀ ਪੁਲਿਸ ਦੇ ਸੂਤਰਾਂ ਨੇ ਇਹ ਖਬਰ ਵੀ ਦੱਸੀ ਹੈ ਕਿ ਦਿੱਲੀ ਦਾ ਇੱਕ ਕਾਰੋਬਾਰੀ ਹੈ ਜੋ ਕਿ ਲਾਰੈਂਸ ਦਾ ਕਰੀਬੀ ਹੈ, ਦੁਬਈ ਦੇ ਵਿੱਚ ਉਹ ਬੈਠਾ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਉਹ ਐਪ ਨੂੰ ਚਲਾ ਰਿਹਾ ਹੈ ਤੇ ਪੰਜਾਬ ਦੇ ਕੁਝ SINGERS ਨੇ ਜੋ ਕਿ ਇਸ ਕਾਰੋਬਾਰੀ ਦੇ ਬੇਹੱਦ ਕਰੀਬੀ ਨੇ ਔਰ ਉਹਨਾਂ ਦਾ ਵੀ ਪੈਸਾ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਵੱਡੀ ਖਬਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਕਾਲ ਵੇਖ ਰਹੇ ਹੋ ਤੁਸੀਂ on air. ਇਸ ਵਕਤ ਦੀ ਵੱਡੀ ਖਬਰ, ਗੈਂਗਸਟਰ ਲਾਰੈਂਸ ਬਿਸ਼ਨੋਈ ਇੱਕ ਗੇਮਿੰਗ ਐਪ ਲੈ ਕੇ ਆਇਆ ਹੈ, ਬੈਟਿੰਗ ਐਪ, ਜਿਸ ਦੇ ਜ਼ਰੀਏ ਸੱਟਾ ਬਾਜ਼ਾਰ ਦੇ ਵਿੱਚ ਹੁਣ ਕਾਲੀ ਕਮਾਈ ਲਾਰੈਂਸ ਬਿਸ਼ਨੋਈ ਵੱਲੋਂ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਬਰਮਤੀ ਜੇਲ੍ਹ ਦੇ ਵਿੱਚ ਬੈਠ ਕੇ ਲਾਰੈਂਸ ਇਸ ਐਪ ਤੇ ਪੂਰੀ ਪੂਰੀ ਨਜ਼ਰ ਰੱਖ ਰਿਹਾ ਹੈ ਤੇ ਭਾਰਤੀ ਏਜੰਸੀਆਂ ਹੁਣ ਇਸ ਦੀ ਜਾਂਚ ਦੇ ਵਿੱਚ ਵੀ ਲੱਗ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦੁਬਈ ਦੇ ਵਿੱਚ ਬੈਠ ਕੇ ਕੁਝ ਲੋਕ ਨੇ ਜੋ ਗੈਂਗਸਟਰਸ ਵੀ ਨੇ ਔਰ ਜਿਨ੍ਹਾਂ ਦਾ ਪੈਸਾ ਵੀ ਇਸ ਬੈਟਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਦੁਬਈ ਦੇ ਵਿੱਚ ਬੈਠ ਕੇ ਇਹ ਸਾਰਾ ਕਾਲਾ ਕਾਰਨਾਮਾ ਇਸ ਗੇਮਿੰਗ ਐਪ ਦੇ ਜ਼ਰੀਏ ਚੱਲ ਰਿਹਾ। ਔਰ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਨੇ ਕ੍ਰਾਈਮ ਦੀ ਦੁਨੀਆ ਦੇ ਕਮਾਏ ਸਾਰੇ ਪੈਸੇ ਨੂੰ ਇਸ ਗੇਮਿੰਗ ਐਪ ਦੇ ਵਿੱਚ ਨਿਵੇਸ਼ ਕਰ ਦਿੱਤਾ ਹੈ। ਸੋ ਭਾਰਤੀ ਏਜੰਸੀਆਂ ਹੁਣ ਇਸ ਦੀ ਜਾਂਚ ਦੇ ਵਿੱਚ ਲੱਗ ਗਈਆਂ ਨੇ ਤੇ ਵੱਡਾ ਖੁਲਾਸਾ ਹੋਇਆ ਹੈ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਹੁਣ ਸੱਟੇਬਾਜ਼ੀ ਤੋਂ ਕਮਾਈ ਕਰੇਗਾ, ਕਿਉਂਕਿ ਇਸ ਕ੍ਰਾਈਮ ਕੰਪਨੀ ਨੇ ਆਨਲਾਈਨ ਗੇਮਿੰਗ ਐਪ ਸ਼ੁਰੂ ਕਰ ਦਿੱਤੀ ਔਰ ਦੁਬਈ ਦੇ ਵਿੱਚੋਂ ਇਹ ਗੇਮਿੰਗ ਐਪ ਜੋ ਹੈ ਆਪਰੇਟ ਹੁੰਦੀ ਹੈ। ਦੱਸ ਦਈਏ, ਗੁਜਰਾਤ, ਰਾਜਸਥਾਨ ਤੇ ਦਿੱਲੀ ਦੇ ਵਿੱਚ ਵੱਡੇ ਵੱਡੇ ਬੁਕੀਜ਼ ਨੇ ਜੋ ਇਸ ਦੇ ਮੁੱਖ ਰੂਪ ਤੇ ਕੰਮ ਕਰਦੇ ਨੇ। ਸੋ ਦੱਸਦੇ ਨੇ ਕਿ ਕਰੋੜਾਂ ਰੁਪਈਆ ਜੋ ਕਿ ਕ੍ਰਾਈਮ ਦੀ ਦੁਨੀਆ ਤੋਂ ਕਮਾਇਆ ਹੈ ਲਾਰੈਂਸ ਬਿਸ਼ਨੋਈ ਨੇ, ਹੁਣ ਗੇਮਿੰਗ ਐਪ ਦੇ ਵਿੱਚ ਲਾ ਦਿੱਤਾ ਹੈ। ਦਿੱਲੀ ਪੁਲਿਸ ਨੂੰ ਇਸ ਦੇ ਪੁਖਤਾ ਸਬੂਤ ਮਿਲ ਗਏ ਨੇ। ਰਾਜਸਥਾਨ, ਗੁਜਰਾਤ ਤੇ ਦਿੱਲੀ ਦੇ ਵੱਡੇ ਵੱਡੇ ਬੁੱਕੀ ਲਾਰੈਂਸ ਬਿਸ਼ਨੋਈ ਦੀ ਇਸ ਗੇਮਿੰਗ ਐਪ ਦੇ ਮੁੱਖ ਕਾਰਜਕਰਤਾ ਨੇ। ਸੋ ਦੱਸ ਦਈਏ, ਦੁਬਈ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਦੀ ਇਸ ਗੇਮਿੰਗ ਐਪ ਦਾ ਐਪਿਕ ਸੈਂਟਰ ਹੈ ਔਰ ਕੰਪਨੀ ਦੀ ਤਰਜ਼ ਤੇ ਇਹ ਪੂਰਾ ਕੰਮ ਹੁੰਦਾ ਔਰ ਇਸ ਦੀ ਜੋ ਜ਼ਿੰਮੇਵਾਰੀ ਹੈ ਲਾਰੈਂਸ ਨੇ ਆਪਣੇ ਕਰੀਬੀਆਂ ਨੂੰ ਸੌਂਪੀ ਹੈ, ਜਿਸ ਦੇ ਵਿੱਚ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਦਾ ਨਾਮ ਸਾਹਮਣੇ ਆ ਰਿਹਾ ਹੈ ਕਿ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਬੈਠ ਕੇ ਤੁਸੀਂ ਆਨਲਾਈਨ ਚੈੱਕ ਕਰੋ ਕਿ ਇਸ ਗੇਮਿੰਗ ਐਪ ਦੇ ਵਿੱਚ ਕਿਸ ਤਰੀਕੇ ਨਾਲ ਕੰਮ ਹੋ ਰਿਹਾ ਹੈ, ਕਿੰਨਾ ਪੈਸਾ ਆ ਰਿਹਾ ਹੈ, ਕਿੰਨਾ ਪੈਸਾ ਜਾ ਰਿਹਾ ਹੈ। ਦੱਸ ਦਈਏ ਕਿ ਦਿੱਲੀ ਦਾ ਇੱਕ ਕਾਰੋਬਾਰੀ ਦੱਸਿਆ ਜਾ ਰਿਹਾ ਹੈ ਜੋ ਕਿ ਦੁਬਈ ਦੇ ਵਿੱਚ ਸੈਟਲ ਹੋ ਚੁੱਕਿਆ ਹੈ, ਲਾਰੈਂਸ ਬਿਸ਼ਨੋਈ ਦਾ ਬੇਹੱਦ ਕਰੀਬੀ ਹੈ ਤੇ ਉਸੇ ਦੇ ਇਸ਼ਾਰੇ ਤੇ ਕਾਰੋਬਾਰੀ ਦੁਬਈ ਦੇ ਵਿੱਚ ਬੈਠ ਕੇ ਐਪ ਚਲਾਉਂਦਾ ਹੈ ਤੇ ਇਸ ਕਾਰੋਬਾਰੀ ਦੀ ਪੰਜਾਬ ਦੇ ਵਿੱਚ ਬੈਠੇ ਕਈ ਸਿੰਗਰਾਂ ਦੇ ਨਾਲ ਚੰਗੀ ਜਾਣ ਪਛਾਣ ਹੈ। ਇਹ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਕਈ ਸਿੰਗਰ ਜੋ ਕਿ ਦੁਬਈ ਦੇ ਵਿੱਚ ਚੰਗਾ ਪੈਸਾ ਕਮਾ ਰਹੇ ਨੇ, ਉਹਨਾਂ ਦਾ ਪੈਸਾ ਵੀ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਬਹੁਤ ਵੱਡੀ ਖਬਰ, ਕਿਉਂਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ ਉਸ ਵਕਤ ਲਾਰੈਂਸ ਬਿਸ਼ਨੋਈ ਦੇ ਨਾਲ ਸੰਬੰਧ ਹੋਣ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ, ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਈ ਗਾਇਕ ਨੇ ਜੋ ਕਿ ਲਾਰੈਂਸ ਬਿਸ਼ਨੋਈ ਦੇ ਸੰਪਰਕ ਤੇ ਨੇ। ਸੋ ਇੱਕ ਹੋਰ ਵੱਡਾ ਖੁਲਾਸਾ ਹੋਇਆ ਜੋ ਦਿੱਲੀ ਪੁਲਿਸ ਨੇ ਕੀਤਾ ਹੈ ਤੇ ਭਾਰਤੀ ਏਜੰਸੀਆਂ ਹੁਣ ਜਾਂਚ ਦੇ ਵਿੱਚ ਲੱਗ ਗਈਆਂ ਨੇ ਕਿ ਇਸ ਗੇਮਿੰਗ ਐਪ ਦੇ ਵਿੱਚ ਦੁਬਈ ਦੇ ਵਿੱਚ ਬੈਠੇ ਕੁਝ ਸਿੰਗਰਸ ਨੇ ਜੋ ਕਿ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਦਾ ਵੀ ਪੈਸਾ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਦੱਸ ਦਈਏ ਕਿ ਮਹਾਦੇਵ ਬੇਟਿੰਗ ਐਪ ਤਾਂ ਤੁਹਾਨੂੰ ਪਤਾ ਹੀ ਹੋਣਾ, ਜਿਸ ਨੂੰ ਲੈ ਕੇ ਜਿਸ ਦੇ ਸੰਚਾਲਕਾਂ ਨੂੰ ਦੁਬਈ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਸੋ ਉਸੀ ਮਹਾਦੇਵ ਐਪ ਤੋਂ ਲਾਰੈਂਸ ਬਿਸ਼ਨੋਈ ਨੂੰ ਇਹ ਆਈਡੀਆ ਆਇਆ ਹੈ ਕਿ ਆਨਲਾਈਨ ਗੇਮਿੰਗ ਐਪ ਬਣਾਈ ਜਾਵੇ। ਦੱਸ ਦਈਏ ਕਿ ਮਹਾਦੇਵ ਐਪ ਦੇ ਸੰਚਾਲਕਾਂ ਨੂੰ ਵੀ ਪੈਸਿਆਂ ਦੀ ਜੋ ਫਿਰੌਤੀ ਦੀ ਮੰਗ ਹੈ ਲਾਰੈਂਸ ਬਿਸ਼ਨੋਈ ਵੱਲੋਂ ਕੀਤੀ ਗਈ ਸੀ। ਕਰੋੜਾਂ ਦੀ ਕਮਾਈ ਲਾਰੈਂਸ ਬਿਸ਼ਨੋਈ ਨੇ ਕਮਾਈ ਹੈ, ਜਿਸ ਦਾ ਖੁਲਾਸਾ ਉਸਨੇ ਖੁਦ ਆਪਣੇ ਇੰਟਰਵਿਊ ਦੇ ਵਿੱਚ ਵੀ ਕੀਤਾ ਸੀਗਾ। ਔਰ ਫਿਲਹਾਲ ਜੋ ਮਹਾਦੇਵ ਐਪ ਬਣਾਈ ਗਈ ਸੀ ਉਸ ਦਾ ਜੋ ਡਿਜ਼ਾਈਨਰ ਸੀਗਾ, ਜਿਸ ਨੇ ਉਹ ਐਪ ਡਿਜ਼ਾਈਨ ਕੀਤੀ ਸੀ, ਉਹ ਈਡੀ ਦੀ ਗ੍ਰਿਫਤ ਵਿੱਚ ਨੇ। ਸੋ ਲਾਰੈਂਸ ਬਿਸ਼ਨੋਈ ਦੇ ਨਾਲ ਸਾਬਰਮਤੀ ਜੇਲ੍ਹ ਦੇ ਵਿੱਚ ਉਹ ਬੰਦ ਹੈ ਔਰ ਇਸੀ ਐਪ ਨੂੰ ਪ੍ਰਮੋਟ ਕਰਨ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਨੂੰ ਦਿੱਤੀ ਗਈ ਸੀ। ਦੱਸ ਦਈਏ ਕਿ ਲੰਬੇ ਅਰਸੇ ਤੋਂ ਕਰੀਬ 3 ਤੋਂ 4 ਮਹੀਨੇ ਦੱਸੇ ਜਾ ਰਹੇ ਨੇ ਕਿ ਦੁਬਈ ਤੋਂ ਇਹ ਜੋ ਐਪ ਹੈ ਆਪਰੇਟ ਹੋ ਰਹੀ ਹੈ ਤੇ ਸੱਟੇ ਦੇ ਬਾਜ਼ਾਰ ਦੀ ਦੁਨੀਆ ਦੇ ਵਿੱਚ ਇਹ ਜੋ ਐਪ ਹੈ ਉਹ ਕੰਮ ਕਰ ਰਹੀ ਹੈ। ਦੱਸ ਦਈਏ ਰਾਜਸਥਾਨ, ਗੁਜਰਾਤ, ਦਿੱਲੀ ਦੇ ਕਈ ਵੱਡੇ ਵੱਡੇ ਬੁਕੀ ਨੇ ਜੋ ਕਿ ਭਾਰਤ ਦੇ ਵਿੱਚ ਐਪ ਨੂੰ ਪ੍ਰਮੋਟ ਕਰ ਰਹੇ ਨੇ, ਕਿਉਂਕਿ ਕੰਪਨੀ ਵਜੋਂ ਇਹ ਐਪ ਕੰਮ ਕਰਦੀ ਹੈ। ਲਾਰੈਂਸ ਬਿਸ਼ਨੋਈ ਵੱਲੋਂ ਇਹਨਾਂ ਬੁਕੀਜ਼ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਭਾਰਤ ਦੇ ਵਿੱਚ ਜੇਕਰ ਕਿਸੇ ਨੂੰ ਸੱਟਾ ਲਗਵਾਉਣਾ ਹੈ ਤਾਂ ਇਸੀ ਐਪ ਦੇ ਜ਼ਰੀਏ ਹੀ ਤੁਸੀਂ ਲਗਵਾਉਣਾ ਹੈ। ਸੋ ਦਿੱਲੀ ਪੁਲਿਸ ਦੇ ਨਾਲ ਨਾਲ ਭਾਰਤ ਦੀ ਦੂਜੀ ਜਾਂਚ ਏਜੰਸੀਆਂ ਨੇ ਵੀ ਬਿਸ਼ਨੋਈ ਦੇ ਗੇਮਿੰਗ ਐਪ ਨੂੰ ਲੈ ਕੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਕੋਲ ਪੂਰੀ ਜਾਣਕਾਰੀ ਔਰ ਦਿੱਲੀ ਪੁਲਿਸ ਦੇ ਸੂਤਰਾਂ ਨੇ ਇਹ ਖਬਰ ਵੀ ਦੱਸੀ ਹੈ ਕਿ ਦਿੱਲੀ ਦਾ ਇੱਕ ਕਾਰੋਬਾਰੀ ਹੈ ਜੋ ਕਿ ਲਾਰੈਂਸ ਦਾ ਕਰੀਬੀ ਹੈ, ਦੁਬਈ ਦੇ ਵਿੱਚ ਉਹ ਬੈਠਾ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਉਹ ਐਪ ਨੂੰ ਚਲਾ ਰਿਹਾ ਹੈ ਤੇ ਪੰਜਾਬ ਦੇ ਕੁਝ ਸਿੰਗਰਸ ਨੇ ਜੋ ਕਿ ਇਸ ਕਾਰੋਬਾਰੀ ਦੇ ਬੇਹੱਦ ਕਰੀਬੀ ਨੇ ਔਰ ਉਹਨਾਂ ਦਾ ਵੀ ਪੈਸਾ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਵੱਡੀ ਖਬਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ।
ਅਕਾਲ, ਵੇਖ ਰਹੇ ਹੋ ਤੁਸੀਂ on air ਇਸ ਵਕਤ ਦੀ ਵੱਡੀ ਖਬਰ। ਗੈਂਗਸਟਰ ਲਾਰੈਂਸ ਬਿਸ਼ਨੋਈ ਇੱਕ ਗੇਮਿੰਗ ਐਪ ਲੈ ਕੇ ਆਇਆ ਹੈ, ਬੈਟਿੰਗ ਐਪ, ਜਿਸ ਦੇ ਜ਼ਰੀਏ ਸੱਟਾ ਬਾਜ਼ਾਰ ਦੇ ਵਿੱਚ ਹੁਣ ਕਾਲੀ ਕਮਾਈ ਲਾਰੈਂਸ ਬਿਸ਼ਨੋਈ ਵੱਲੋਂ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਬਰਮਤੀ ਜੇਲ੍ਹ ਦੇ ਵਿੱਚ ਬੈਠ ਕੇ ਲਾਰੈਂਸ ਇਸ ਐਪ ਤੇ ਪੂਰੀ ਪੂਰੀ ਨਜ਼ਰ ਰੱਖ ਰਿਹਾ ਹੈ ਤੇ ਭਾਰਤੀ ਏਜੰਸੀਆਂ ਹੁਣ ਇਸ ਦੀ ਜਾਂਚ ਦੇ ਵਿੱਚ ਵੀ ਲੱਗ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦੁਬਈ ਦੇ ਵਿੱਚ ਬੈਠ ਕੇ ਕੁਝ ਲੋਕ ਨੇ ਜੋ ਗੈਂਗਸਟਰਸ ਵੀ ਨੇ ਔਰ ਜਿਨ੍ਹਾਂ ਦਾ ਪੈਸਾ ਵੀ ਇਸ ਬੈਟਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਦੁਬਈ ਦੇ ਵਿੱਚ ਬੈਠ ਕੇ ਇਹ ਸਾਰਾ ਕਾਲਾ ਕਾਰਨਾਮਾ ਇਸ ਗੇਮਿੰਗ ਐਪ ਦੇ ਜ਼ਰੀਏ ਚੱਲ ਰਿਹਾ ਔਰ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਨੇ ਕ੍ਰਾਈਮ ਦੀ ਦੁਨੀਆ ਦੇ ਕਮਾਏ ਸਾਰੇ ਪੈਸੇ ਨੂੰ ਇਸ ਗੇਮਿੰਗ ਐਪ ਦੇ ਵਿੱਚ ਨਿਵੇਸ਼ ਕਰ ਦਿੱਤਾ ਹੈ। ਸੋ ਭਾਰਤੀ ਏਜੰਸੀਆਂ ਹੁਣ ਇਸ ਦੀ ਜਾਂਚ ਦੇ ਵਿੱਚ ਲੱਗ ਗਈਆਂ ਨੇ ਤੇ ਵੱਡਾ ਖੁਲਾਸਾ ਹੋਇਆ ਹੈ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਹੁਣ ਸੱਟੇਬਾਜ਼ੀ ਤੋਂ ਕਮਾਈ ਕਰੇਗਾ, ਕਿਉਂਕਿ ਇਸ ਕ੍ਰਾਈਮ ਕੰਪਨੀ ਨੇ ਆਨਲਾਈਨ ਗੇਮਿੰਗ ਐਪ ਸ਼ੁਰੂ ਕਰ ਦਿੱਤੀ ਔਰ ਦੁਬਈ ਦੇ ਵਿੱਚੋਂ ਇਹ ਗੇਮਿੰਗ ਐਪ ਜੋ ਹੈ ਆਪਰੇਟ ਹੁੰਦੀ ਹੈ। ਦੱਸ ਦਈਏ, ਗੁਜਰਾਤ, ਰਾਜਸਥਾਨ ਤੇ ਦਿੱਲੀ ਦੇ ਵਿੱਚ ਵੱਡੇ ਵੱਡੇ ਬੁਕੀਜ਼ ਨੇ ਜੋ ਇਸ ਦੇ ਮੁੱਖ ਰੂਪ ਤੇ ਕੰਮ ਕਰਦੇ ਨੇ। ਸੋ ਦੱਸਦੇ ਨੇ ਕਿ ਕਰੋੜਾਂ ਰੁਪਈਆ ਜੋ ਕਿ ਕ੍ਰਾਈਮ ਦੀ ਦੁਨੀਆ ਤੋਂ ਕਮਾਇਆ ਹੈ ਲਾਰੈਂਸ ਬਿਸ਼ਨੋਈ ਨੇ, ਹੁਣ ਗੇਮਿੰਗ ਐਪ ਦੇ ਵਿੱਚ ਲਾ ਦਿੱਤਾ ਹੈ। ਦਿੱਲੀ ਪੁਲਿਸ ਨੂੰ ਇਸ ਦੇ ਪੁਖਤਾ ਸਬੂਤ ਮਿਲ ਗਏ ਨੇ। ਰਾਜਸਥਾਨ, ਗੁਜਰਾਤ ਤੇ ਦਿੱਲੀ ਦੇ ਵੱਡੇ ਵੱਡੇ ਬੁੱਕੀ ਲਾਰੈਂਸ ਬਿਸ਼ਨੋਈ ਦੀ ਇਸ ਗੇਮਿੰਗ ਐਪ ਦੇ ਮੁੱਖ ਕਾਰਜਕਰਤਾ ਨੇ। ਸੋ ਦੱਸ ਦਈਏ, ਦੁਬਈ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਦੀ ਇਸ ਗੇਮਿੰਗ ਐਪ ਦਾ ਐਪਿਕ ਸੈਂਟਰ ਹੈ ਔਰ ਕੰਪਨੀ ਦੀ ਤਰਜ਼ ਤੇ ਇਹ ਪੂਰਾ ਕੰਮ ਹੁੰਦਾ ਔਰ ਇਸ ਦੀ ਜੋ ਜ਼ਿੰਮੇਵਾਰੀ ਹੈ ਲਾਰੈਂਸ ਨੇ ਆਪਣੇ ਕਰੀਬੀਆਂ ਨੂੰ ਸੌਂਪੀ ਹੈ, ਜਿਸ ਦੇ ਵਿੱਚ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਦਾ ਨਾਮ ਸਾਹਮਣੇ ਆ ਰਿਹਾ ਹੈ ਕਿ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਬੈਠ ਕੇ ਤੁਸੀਂ ਆਨਲਾਈਨ ਚੈੱਕ ਕਰੋ ਕਿ ਇਸ ਗੇਮਿੰਗ ਐਪ ਦੇ ਵਿੱਚ ਕਿਸ ਤਰੀਕੇ ਨਾਲ ਕੰਮ ਹੋ ਰਿਹਾ ਹੈ, ਕਿੰਨਾ ਪੈਸਾ ਆ ਰਿਹਾ ਹੈ, ਕਿੰਨਾ ਪੈਸਾ ਜਾ ਰਿਹਾ ਹੈ। ਦੱਸ ਦਈਏ ਕਿ ਦਿੱਲੀ ਦਾ ਇੱਕ ਕਾਰੋਬਾਰੀ ਦੱਸਿਆ ਜਾ ਰਿਹਾ ਹੈ ਜੋ ਕਿ ਦੁਬਈ ਦੇ ਵਿੱਚ ਸੈਟਲ ਹੋ ਚੁੱਕਿਆ ਹੈ, ਲਾਰੈਂਸ ਬਿਸ਼ਨੋਈ ਦਾ ਬੇਹੱਦ ਕਰੀਬੀ ਹੈ ਤੇ ਉਸੇ ਦੇ ਇਸ਼ਾਰੇ ਤੇ ਕਾਰੋਬਾਰੀ ਦੁਬਈ ਦੇ ਵਿੱਚ ਬੈਠ ਕੇ ਐਪ ਚਲਾਉਂਦਾ ਹੈ ਤੇ ਇਸ ਕਾਰੋਬਾਰੀ ਦੀ ਪੰਜਾਬ ਦੇ ਵਿੱਚ ਬੈਠੇ ਕਈ ਸਿੰਗਰਾਂ ਦੇ ਨਾਲ ਚੰਗੀ ਜਾਣ ਪਛਾਣ ਹੈ। ਇਹ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਕਈ ਸਿੰਗਰ ਜੋ ਕਿ ਦੁਬਈ ਦੇ ਵਿੱਚ ਚੰਗਾ ਪੈਸਾ ਕਮਾ ਰਹੇ ਨੇ, ਉਹਨਾਂ ਦਾ ਪੈਸਾ ਵੀ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਬਹੁਤ ਵੱਡੀ ਖਬਰ, ਕਿਉਂਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ ਉਸ ਵਕਤ ਲਾਰੈਂਸ ਬਿਸ਼ਨੋਈ ਦੇ ਨਾਲ ਸੰਬੰਧ ਹੋਣ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ, ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਈ ਗਾਇਕ ਨੇ ਜੋ ਕਿ ਲਾਰੈਂਸ ਬਿਸ਼ਨੋਈ ਦੇ ਸੰਪਰਕ ਤੇ ਨੇ। ਸੋ ਇੱਕ ਹੋਰ ਵੱਡਾ ਖੁਲਾਸਾ ਹੋਇਆ ਜੋ ਦਿੱਲੀ ਪੁਲਿਸ ਨੇ ਕੀਤਾ ਹੈ ਤੇ ਭਾਰਤੀ ਏਜੰਸੀਆਂ ਹੁਣ ਜਾਂਚ ਦੇ ਵਿੱਚ ਲੱਗ ਗਈਆਂ ਨੇ ਕਿ ਇਸ ਗੇਮਿੰਗ ਐਪ ਦੇ ਵਿੱਚ ਦੁਬਈ ਦੇ ਵਿੱਚ ਬੈਠੇ ਕੁਝ SINGERS ਨੇ ਜੋ ਕਿ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਦਾ ਵੀ ਪੈਸਾ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਦੱਸ ਦਈਏ ਕਿ ਮਹਾਦੇਵ ਬੈਟਿੰਗ ਐਪ ਤਾਂ ਤੁਹਾਨੂੰ ਪਤਾ ਹੀ ਹੋਣਾ, ਜਿਸ ਨੂੰ ਲੈ ਕੇ ਜਿਸ ਦੇ ਸੰਚਾਲਕਾਂ ਨੂੰ ਦੁਬਈ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਸੋ ਉਸੀ ਮਹਾਦੇਵ ਐਪ ਤੋਂ ਲਾਰੈਂਸ ਬਿਸ਼ਨੋਈ ਨੂੰ ਇਹ ਆਈਡੀਆ ਆਇਆ ਹੈ ਕਿ ਆਨਲਾਈਨ ਗੇਮਿੰਗ ਐਪ ਬਣਾਈ ਜਾਵੇ। ਦੱਸ ਦਈਏ ਕਿ ਮਹਾਦੇਵ ਐਪ ਦੇ ਸੰਚਾਲਕਾਂ ਨੂੰ ਵੀ ਪੈਸਿਆਂ ਦੀ ਜੋ ਫਿਰੌਤੀ ਦੀ ਮੰਗ ਹੈ, ਲਾਰੈਂਸ ਬਿਸ਼ਨੋਈ ਵੱਲੋਂ ਕੀਤੀ ਗਈ ਸੀ। ਕਰੋੜਾਂ ਦੀ ਕਮਾਈ ਲਾਰੈਂਸ ਬਿਸ਼ਨੋਈ ਨੇ ਕਮਾਈ ਹੈ, ਜਿਸ ਦਾ ਖੁਲਾਸਾ ਉਸਨੇ ਖੁਦ ਆਪਣੇ ਇੰਟਰਵਿਊ ਦੇ ਵਿੱਚ ਵੀ ਕੀਤਾ ਸੀਗਾ। ਔਰ ਫਿਲਹਾਲ ਜੋ ਮਹਾਦੇਵ ਐਪ ਬਣਾਈ ਗਈ ਸੀ, ਉਸ ਦਾ ਜੋ ਡਿਜ਼ਾਈਨਰ ਸੀਗਾ, ਜਿਸ ਨੇ ਉਹ ਐਪ ਡਿਜ਼ਾਈਨ ਕੀਤੀ ਸੀ, ਉਹ ਈਡੀ ਦੀ ਗ੍ਰਿਫਤ ਵਿੱਚ ਨੇ। ਸੋ ਲਾਰੈਂਸ ਬਿਸ਼ਨੋਈ ਦੇ ਨਾਲ ਸਾਬਰਮਤੀ ਜੇਲ੍ਹ ਦੇ ਵਿੱਚ ਉਹ ਬੰਦ ਹੈ ਔਰ ਇਸੀ ਐਪ ਨੂੰ ਪ੍ਰਮੋਟ ਕਰਨ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਨੂੰ ਦਿੱਤੀ ਗਈ ਸੀ। ਦੱਸ ਦਈਏ ਕਿ ਲੰਬੇ ਅਰਸੇ ਤੋਂ, ਕਰੀਬ 3 ਤੋਂ 4 ਮਹੀਨੇ ਦੱਸੇ ਜਾ ਰਹੇ ਨੇ ਕਿ ਦੁਬਈ ਤੋਂ ਇਹ ਜੋ ਐਪ ਹੈ ਆਪਰੇਟ ਹੋ ਰਹੀ ਹੈ ਤੇ ਸੱਟੇ ਦੇ ਬਾਜ਼ਾਰ ਦੀ ਦੁਨੀਆ ਦੇ ਵਿੱਚ ਇਹ ਜੋ ਐਪ ਹੈ ਉਹ ਕੰਮ ਕਰ ਰਹੀ ਹੈ। ਦੱਸ ਦਈਏ ਰਾਜਸਥਾਨ, ਗੁਜਰਾਤ, ਦਿੱਲੀ ਦੇ ਕਈ ਵੱਡੇ ਵੱਡੇ ਬੁਕੀ ਨੇ ਜੋ ਕਿ ਭਾਰਤ ਦੇ ਵਿੱਚ ਐਪ ਨੂੰ ਪ੍ਰਮੋਟ ਕਰ ਰਹੇ ਨੇ, ਕਿਉਂਕਿ ਕੰਪਨੀ ਵਜੋਂ ਇਹ ਐਪ ਕੰਮ ਕਰਦੀ ਹੈ। ਲਾਰੈਂਸ ਬਿਸ਼ਨੋਈ ਵੱਲੋਂ ਇਹਨਾਂ ਬੁਕੀਜ਼ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਭਾਰਤ ਦੇ ਵਿੱਚ ਜੇਕਰ ਕਿਸੇ ਨੂੰ ਸੱਟਾ ਲਗਵਾਉਣਾ ਹੈ ਤਾਂ ਇਸੀ ਐਪ ਦੇ ਜ਼ਰੀਏ ਹੀ ਤੁਸੀਂ ਲਗਵਾਉਣਾ ਹੈ। ਸੋ ਦਿੱਲੀ ਪੁਲਿਸ ਦੇ ਨਾਲ ਨਾਲ ਭਾਰਤ ਦੀ ਦੂਜੀ ਜਾਂਚ ਏਜੰਸੀਆਂ ਨੇ ਵੀ ਬਿਸ਼ਨੋਈ ਦੇ ਗੇਮਿੰਗ ਐਪ ਨੂੰ ਲੈ ਕੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਕੋਲ ਪੂਰੀ ਜਾਣਕਾਰੀ ਔਰ ਦਿੱਲੀ ਪੁਲਿਸ ਦੇ ਸੂਤਰਾਂ ਨੇ ਇਹ ਖਬਰ ਵੀ ਦੱਸੀ ਹੈ ਕਿ ਦਿੱਲੀ ਦਾ ਇੱਕ ਕਾਰੋਬਾਰੀ ਹੈ ਜੋ ਕਿ ਲਾਰੈਂਸ ਦਾ ਕਰੀਬੀ ਹੈ, ਦੁਬਈ ਦੇ ਵਿੱਚ ਉਹ ਬੈਠਾ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਉਹ ਐਪ ਨੂੰ ਚਲਾ ਰਿਹਾ ਹੈ ਤੇ ਪੰਜਾਬ ਦੇ ਕੁਝ SINGERS ਨੇ ਜੋ ਕਿ ਇਸ ਕਾਰੋਬਾਰੀ ਦੇ ਬੇਹੱਦ ਕਰੀਬੀ ਨੇ ਔਰ ਉਹਨਾਂ ਦਾ ਵੀ ਪੈਸਾ ਇਸ ਗੇਮਿੰਗ ਐਪ ਦੇ ਵਿੱਚ ਲੱਗਿਆ ਹੋਇਆ ਹੈ। ਸੋ ਵੱਡੀ ਖਬਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਵੇਖ ਰਹੇ ਹੋ ਤੁਸੀਂ on air ਇਸ ਵਕਤ ਦੀ ਵੱਡੀ ਖਬਰ, ਗੈਂਗਸਟਰ।